ਤੇ ਉਦੋਂ ਨਾ
ਨਹੀਂ, ਇਹ ਕੌਣ ਕਹਿੰਦਾ ਸੀ? ਸ਼ਾਹ ਕਹਿੰਦਾ ਸੀ?
ਹਾਂ, ਸ਼ਾਹ ਕਹਿੰਦਾ ਸੀ।
ਹੂੰ।
ਤੇ ਮੁੜ ਕੇ ਦਸਾਂ ਦਿਨਾਂ ਤੇ ਭੋਗ ਪੈਂਦਾ।
ਹੂੰ।
ਤੇ ਪਤਾ ਤਾਂ ਹੁੰਦਾ ਸਾਰਿਆਂ ਨੂੰ, ਬਜ਼ੁਰਗਾਂ ਨੂੰ, ਮਾਈਆਂ ਨੂੰ ਵੀ ਐਸ ਨੁਕਸ ਨਾਲ ਮਰਿਆ।
ਅੱਛਾ।
ਉਹਨੂੰ ਜਾ ਕੇ ਕਹਿਣਗੇ, ਕੀ ਗੱਲ ਹੋ ਗਈ, ਕੀ ਭਾਣਾ ਬੀਤਿਆ?
ਹੂੰ।
ਤੇ ਉਹ ਫਿਰ ਸਾਰੀ ਸਿਰੇ ਤੋਂ ਲਾ ਕੇ ਫੇਰ ਦੱਸਦਾ। ਫਿਰ ਉਹਦੇ ਹੰਝੂ ਡਿੱਗਦੇ ਆ, ਬਰਾਗ ਨਿਕਲਦਾ ਉਹਦਾ।
ਹੂੰ।
ਫਿਰ ਜਦੋਂ ਹੋਰ ਕੋਈ ਆ ਜਾਂਦਾ, ਫਿਰ ਉਹੀ ਕਹਾਣੀ ਉਹਨੇ ਫੇਰ ਕਹਿਣੀ ਹੈ ਵੀ ਸੁਣਾ ਵੀ ਕੀ ਬੀਤੀ ਤੇਰੇ ਨਾਲ, ਬਹੁਤ ਮਾੜਾ ਹੋਇਆ, ਤਾਂ ਵੀ ਕੀ ਬਣਿਆ?
ਹੂੰ। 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 ਹੂੰ।
ਉਹ ਫੇਰ ਕਹਿੰਦਾ ਵੀ ਐਂ ਹੋਇਆ, ਐਂ ਹੋਇਆ, ਐਂ ਹੋ ਕੇ ਮੁੱਕਿਆ, ਮਹਾਰਾਜ ਦੀ ਕਰੋਪੀ ਹੋ ਗਈ।
ਹੂੰ। ਹੂੰ।
ਤੇ ਫਿਰ ਫਿਰ ਉਹਦੇ ਹੰਝੂ ਡਿੱਗਦੇ ਆ ਕਿ ਵੈਰਾਗ ਆਉਂਦਾ ਉਹਨੂੰ, ਆਉਂਦਾ ਆਉਂਦਾ ਤੇ ਮੁੜ ਕੇ ਫੇਰ ਜਦ ਪੰਜ ਦਸ ਦਿਨ ਹੋ ਜਾਂਦੇ ਆ, ਫਿਰ ਉਹ ਕਰ ਕੁਰ ਕੇ ਉਹਦਾ ਮਨ ਹੌਲਾ ਹੋ ਜਾਂਦਾ।
ਹੂੰ। ਹੂੰ। ਹੂੰ।
ਫਿਰ ਉਹ ਕਹਿੰਦਾ ਵੀ ਕੋਈ ਵੀ ਇੱਥੇ ਜ਼ੋਰ ਨਹੀਂ ਚੜ੍ਹਦਾ, ਹੁਣ ਤਾਂ ਸਬਰ ਕਰਨਾ ਪੈਣਾ।
ਹੂੰ। ਹੂੰ।
ਫਿਰ ਜਦੋਂ ਫੇਰ ਆਉਂਦੇ ਆ ਭੋਗ 'ਤੇ, ਫਿਰ ਉਹਦੇ ਯਾਰ ਬੇਲੀ ਸਾਰੇ ਆਉਂਦੇ ਆ। ਫਿਰ ਨਾ ਉਹ ਹੱਸ ਹੱਸ ਗੱਲਾਂ ਕਰਦੇ ਆ, ਉਹ ਮੈਨੂੰ ਐਂ ਆਂਹਦਾ ਸੀ, ਉਹ ਮੈਨੂੰ ਇਹ ਐਂ ਆਂਹਦਾ ਸੀ, ਉਹ ਫਲਾਣੇ ਟਾਈਮ 'ਤੇ ਐਂ ਕਰਦਾ ਸੀ।
ਹੂੰ। ਹੂੰ। ਜਿਹੜਾ ਮਰਿਆ ਬੰਦਾ ਉਹਦੇ ਬਾਰੇ?
ਹਾਂ, ਜਿਹੜਾ ਮਰਿਆ ਹੈ ਵੀ ਉਹਦੀਆਂ ਗੱਲਾਂ ਕਰ ਕਰਕੇ ਨਾ ਤੇ ਫਿਰ ਉਹਦੇ ਯਾਰ ਬੇਲੀ ਹੱਸਦੇ ਆ।
ਹੂੰ, ਉਹਦੀਆਂ ਗੱਲਾਂ ਕਰਦੇ ਆ। ਧਰਵਾਸ ਜਿਹੀ ਆ ਜਾਂਦੀ ਬੰਦੇ ਨੂੰ ਬਾਰਾਂ ਤੇਰਾਂ ਦਿਨਾਂ 'ਚ।
ਹਾਂ, ਤੇ ਫਿਰ ਜਿਹੜਾ ਉਹਦਾ ਮਾਂ ਪਿਓ ਹੁੰਦਾ ਤੇ ਉਹਨੂੰ ਵੀ ਜਾਂਦੀ ਸਬਰ ਨੂੰ ਸਬਰ ਆ ਜਾਂਦਾ।
ਹੂੰ। ਤਾਂ ਹੀ ਲੋਕ ਫਿਰ ਇੰਨੇ ਵਾਰ ਜਾਂਦੇ ਸੀ ਪੁਰਾਣੇ ਸਮਿਆਂ 'ਚ।
ਹਾਂ, ਤੇ ਤਾਂ ਕਹਿੰਦਾ ਇੰਨੀ ਵਾਰ ਜਾਂਦੇ ਸੀ। ਤੇ ਹੁਣ ਕਹਿੰਦਾ ਜੇ ਕਿਸੇ ਦਾ ਸ਼ਹਿਰ 'ਚ ਮਰ ਜੇ ਤੇ ਕਹਿੰਦਾ ਕਿਤੇ ਪਾਸੇ ਪਤਾ ਨਾ ਗੁਆਂਢੀ ਨੂੰ ਨਾ ਪਤਾ ਲੱਗ ਜੇ।
ਹੂੰ। ਹੂੰ।
ਤੇ ਜਦੋਂ ਉਹ ਲੈ ਕੇ ਜਾਂਦੇ ਵੀ ਹੁਣ ਹੋਰ ਤਾਂ ਨਹੀਂ ਕੋਈ ਸਕੀਮ ਬਣਦੀ, ਹੁਣ ਤਾਂ ਲਿਜਾਣਾ ਤਾਂ ਪੈਣਾ ਹੀ ਹੈ, ਤੇ ਆਂਢ ਗੁਆਂਢ ਨੂੰ ਪਤਾ ਲੱਗ ਜਾਣਾ। ਉਹ ਕੋਈ ਤਾਂ ਉਹਨਾਂ ਦੇ ਘਰੇ ਜਾ ਵੜਦਾ ਤੇ ਕੋਈ ਜਦੋਂ ਲਈ ਜਾਂਦੇ ਆ ਉਦੋਂ ਭੱਜ ਕੇ ਨਾਲ ਜਿਹੜਾ ਕੋਈ ਜ਼ਿਆਦਾ ਮੋਹ ਪਿਆਰ ਵਾਲਾ ਉਹ ਮਾੜਾ ਮੋਟਾ ਜਾਂਦੀ ਨਾਲ ਉਹਦੇ ਰਲਦਾ।
ਹੂੰ।
ਤੇ ਹੋਰ ਸੱਦਣ ਸੁੱਦਣ ਦੀ ਕੋਈ ਕੋਸ਼ਟ ਨਹੀਂ, ਭੀੜ ਕਰਨ ਦੀ ਨਹੀਂ ਕੋਈ ਲੋੜ ਕਰਦੇ, ਟਾਈਮ ਹੈ ਨਹੀਂ ਗਾ।
ਹੂੰ। ਟਾਈਮ ਹੀ ਹੈ ਨਹੀਂ ਲੋਕਾਂ ਕੋਲੇ, ਨਾ ਖੁਸ਼ੀ ਵਾਸਤੇ ਨਾ ਗਮੀ ਵਾਸਤੇ।
ਤੇ ਅੱਗੇ ਆਂਦਾ ਵੀ ਖੁੱਲ੍ਹੇ ਟਾਈਮ ਹੁੰਦੇ ਸੀ, ਮੋਹ ਜ਼ਿਆਦਾ ਹੁੰਦਾ ਸੀ, ਹੁਣ ਮੋਹ ਹੈ ਨਹੀਂ ਇੱਕ ਦੂਜੇ ਦਾ।
ਹੂੰ। ਹੂੰ।